ਕਰ ਲਿਆ ਮੰਮੀ ਕੰਮ?
ਕਰੀ ਜਾਂਦੀ ਆ ਪੁੱਤ।
ਐ ਲੱਗਦਾ ਜਿਵੇਂ ਅੱਜ ਤਾਂ ਕੋਈ ਆਊਗਾ ਆਪਣੇ ਰਿਸ਼ਤੇਦਾਰ।
ਚੱਲ ਫਿਰ ਕੰਮ ਕੁਮ ਨਿਬੇੜ ਲੈਂਦੇ ਆ।
ਹੋਰ ਦਫਾ ਦਫ ਕੰਮ ਕਰ ਲੈ। ਆਟਾ ਗੁੰਨ ਲਿਆ ਸੀ?
ਮੈਂ ਗੁੰਦੀ ਆਟਾ ਤਾਂ।
ਚੱਲ ਗੁੰਨ ਲੈ। ਤੂੰ ਐ ਕਰ, ਆਟਾ ਤੂੰ ਗੁੰਨ ਲੈ ਤੇ ਰੋਟੀ ਮੈਂ ਬਣਾ ਦੂੰਗੀ।
ਤੇ ਸਬਜ਼ੀ ਬਣਾਉਣੀ। ਚੱਲ ਠੀਕ ਆ, ਠੀਕ ਆ।
ਹਾਂ, ਐ ਕਰ। ਹਾਂ।
ਪੂਜਾ।
ਹਾਂ ਮੰਮੀ।
ਪੁੱਤ, ਦੁਕਾਨ ਤੇ ਵੀ ਜਾਣਾ ਪਊ, ਦੁੱਧ ਲਿਆਉਣਾ ਪਊ।
ਹਾਂ, ਲਿਆਉਣੀ ਮੰਮੀ।
ਫਿਰ ਲੈ ਆਓ।
ਹਾਂ, ਲਿਆਉਣੀ।
ਚੱਲ ਮੈਂ ਆਟਾ ਉਟਾ ਗੁੰਨਦੀ ਆ।
ਗੁੰਨ ਲੈ। ਆ ਗਈ।
ਕਿਵੇਂ ਪੁੱਤ, ਹੋਰ ਠੀਕ ਹੈ?
ਵਧੀਆ ਮਾਸੀ, ਵਧੀਆ। ਹਾਂ, ਤੁਸੀਂ ਦੱਸੋ ਠੀਕ ਹੋ?
ਠੀਕ ਆ ਪੁੱਤ, ਵਧੀਆ।
ਹਾਂ, ਵਧੀਆ ਮਾਸੀ।
ਘਰੇ ਕੌਣ ਆ ਪੁੱਤ?
ਮੰਮੀ ਹੈਗੇ ਮਾਸੀ।
ਠੀਕ ਆ ਪੁੱਤ।
ਹਾਂ, ਚੱਲ ਮੈਂ ਵੀ ਫੇਰ ਵਗ ਜੂੰਗੀ ਮੁੜ ਜਾ। ਮੰਮੀ, ਮਾਸੀ ਆ ਗਈ।
ਹਾਂ ਪੁੱਤ। ਅੱਛਾ, ਆ ਗਈ।
ਹਾਂ।
ਹੋਰ ਕਿਵੇਂ ਭੈਣੇ?
ਠੀਕ ਆ ਭੈਣੇ, ਤੂੰ ਦੱਸ।
ਵਧੀਆ। ਹੋਰ ਖੈਰ ਸੁੱਖ ਦੀ?
ਹਾਂ ਭੈਣੇ, ਠੀਕ ਆ, ਵਧੀਆ।
ਫਿਰ ਮੈਂ ਤਾਂ ਦੁੱਧ ਮੈਂ ਕਿਹਾ ਚੱਲ ਫੇਰ ਲਿਆਉਂਗੀ।
ਚੱਲ ਮੈਂ ਪਾਣੀ ਲਿਆਵਾਂ, ਚੰਗਾ।
ਹਾਂ, ਮੈਂ ਲਿਆ ਦਿੰਦੀ ਹਾਂ, ਤੁਸੀਂ ਬਹਿ ਜਾਓ।
ਚੱਲ ਕੋਈ
ਚਾਰ ਕੁ ਦਿਨ ਪੂਜਾ ਨੂੰ।
ਲੈ ਮਾਸੀ ਪਾਣੀ।
ਅੜੀਏ, ਮੈਂ ਢਿੱਲੀ ਮੱਠੀ ਰਹਿੰਦੀ ਆ, ਫਿਰ ਥੋੜੇ ਦਿਨ ਲਾਈ ਜੀ, ਫਿਰ ਤੂੰ ਛੱਡ ਜੀ।
ਛੱਡ ਜੂੰਗੀ ਭੈਣੇ ਫਿਰ।
ਫਿਰ ਛੱਡ ਜੀ ਭੈਣ ਬਣ ਕੇ।
ਮੈਂ ਛੱਡ ਜੂੰਗੀ, ਕੋਈ ਨਾ।
ਹੋਰ ਤੈਨੂੰ ਪਤਾ ਹੀ ਆ ਹੁਣ ਮੇਰੇ ਤਾਂ।
ਚੱਲ ਭੈਣੇ, ਤੂੰ ਕਰ ਦੇ ਤਿਆਰ ਫਿਰ।
ਪੂਜਾ, ਹੋ ਜਾ ਪੁੱਤ ਤਿਆਰ ਫੇਰ।
ਹਾਂ ਮੰਮੀ।
ਰਹੀ ਨਾ ਚੰਗਾ।
ਚੰਗਾ।
ਤੇ ਤੂੰ ਜਲਦੀ ਆਉਣ ਦੀ ਕੋਸ਼ਿਸ਼ ਕਰੀ ਪੁੱਤ ਬਣ ਕੇ, ਤੈਨੂੰ ਪਤਾ ਹੀ ਆ ਨਾ ਮੇਰਾ।
ਹਾਂ ਹਾਂ, ਠੀਕ ਆ।
ਹਾਂ।
ਹੈਲੋ, ਆਉਨੇ ਪੁੱਤ, ਅਸੀਂ ਤੁਰਦੇ ਆਂਗੇ। ਚੱਲ ਠੀਕ ਆ ਭੈਣੇ ਫਿਰ।
ਚੰਗਾ ਭੈਣੇ।
ਕੋਲੇ ਜਾਊਂਗੀ ਹੁਣ ਨੀ ਮੈਂ ਮੁੜਦੀ 3-4 ਦਿਨ, ਵਧੀਆ ਜੀ ਲੱਗ ਜੂ ਮਾਸੀ ਕੋਲੇ।
ਕਰ, ਮੈਂ ਚਾਹ ਬਣਾਉਣੀ ਆ ਨਾ, ਰੋਟੀ ਟੁੱਕ ਖਾ ਕੇ ਜਾਈ।
ਰੋਟੀ ਤਾਂ ਭੈਣੇ ਮੈਂ ਖਾ ਕੇ ਆਈ ਤੀਗੀ। ਚੱਲ ਚਾਹ ਦੀ ਘੁੱਟ ਬਣਾ ਲੈ, ਤੇਰੀ ਪੂਜਾ ਤਿਆਰ ਹੁੰਦੀ ਹੈ।
ਤੇ ਕੰਮ ਕਾਰ ਵਧੀਆ ਚੱਲਦਾ?
ਹਾਂ, ਵਧੀਆ ਚੱਲਦਾ ਭੈਣੇ।
ਚੱਲ ਮੈਂ ਚਾਹ ਬਣਾਉਣੀ ਆ, ਚੰਗਾ।
ਚੱਲ ਭੈਣੇ, ਟਾਈਮ ਨਾ ਲਾਈ ਬਾਹਲਾ।
ਨਹੀਂ ਲਾਉਂਦੀ ਟਾਈਮ।
ਹੈਲੋ, ਆਉਨੇ ਆ ਜੀ, ਅਸੀਂ ਤੁਰਦੇ ਆਂਗੇ ਬਸ।
ਲੈ ਭੈਣੇ ਚਾਹ।
ਥੋੜੀ ਜਿਹੀ ਪਾ ਦੀ ਭੈਣੇ।
ਥੋੜ ਗਈ ਆ। ਪੂਜਾ, ਚਾਹ ਪੀਣੀ ਆ ਪੁੱਤ?
ਲਿਆ ਮੰਮੀ, ਲੈ ਆਉਂਦੀ।
ਲੈ ਫੜ।
ਬਹਿ ਜਾ ਮੰਮੀ।
ਮੈਂ ਚਾਹ ਲਿਆ ਮੈਂ ਘੁੱਟ ਕਾਪਦੀ ਵੀ।
ਲੈ ਆ ਵੀ ਲੈ ਜਾ ਭੈਣੇ, ਜਵਾਕਾਂ ਖਾਤਰ ਲਈ ਤੀ।
ਹਾਂ, ਲੈ। ਚੱਲ ਮਾਸੀ ਵਧੀਆ ਆ ਗਈ ਤੂੰ, ਜੀ ਲੱਗਦਾ ਸੀ ਮੇਰਾ ਤਾਂ।
ਹੋਰ ਪੁੱਤ, ਮੈਂ ਚੱਲ ਆ ਚਾਰ ਦਿਨ।
ਹਾਂ, ਹੋਰ ਚੱਲ ਮੈਨੂੰ ਤਾਂ ਐਂ ਜੇ ਸੀਗਾ ਵੀ ਮਾਸੀ ਪਤਾ ਨੀ ਕਿੱਦੇ ਆਊਗੀ ਮੈਨੂੰ ਲੈਣ।
ਮੈਂ ਚੱਲ ਨਾਲੇ ਮੇਰਾ ਲੀੜਾ ਕੱਪੜਾ ਧੋਤਾ ਜਾਊਗਾ।
ਮੰਮੀ ਆ ਗਈ।
ਚੱਲ ਮੈਂ ਚੱਲ ਐਂ ਵੀ ਲੀੜਾ ਕੱਪੜਾ ਧਵਾ ਲੂੰਗੀ, ਨਾਲੇ ਚੱਲ ਮੇਰਾ ਜੀ ਲੱਗ ਜੂ ਚਾਰ ਦਿਨ, ਫਿਰ ਛੱਡ ਜੂੰਗੀ ਮੈਂ ਤੈਨੂੰ।
ਚੰਗਾ।
ਲੈ ਚੰਗਾ ਭੈਣੇ ਫਿਰ ਹੈਂ।
ਜਾਂਦੇ ਹੋ? ਚੱਲ
ਹਾਂ, ਚੱਲ ਪੁੱਤ।
ਆਏ ਮਾਸੀ, ਚੱਲੀਏ।
ਫਿਰ ਪੁੱਤ, ਫਿਰ ਧਿਆਨ ਰੱਖੀ ਥੋੜਾ, ਚੰਗਾ ਭੈਣੇ, ਤੋਰ ਦੀ ਚੰਗਾ।
ਚੰਗਾ, ਕੋਈ ਨਾ, ਕੋਈ ਨਾ ਭੈਣੇ।
ਹਾਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਠੀਕ ਹੈ। ਤੂੰ ਕੁੜੀਏ ਕਿੱਧਰ ਚੱਲ ਪਈ?
ਮੈਂ ਮਾਸੀ ਨਾਲ ਜਾਂਦੀ ਹਾਂ ਬਾਈ।
ਮੈਂ ਲੈ ਕੇ ਜਾਂਦੀ ਪੁੱਤ ਚਾਰ ਦਿਨ, ਮਹਾ ਮੇਰਾ ਲੀੜਾ ਕੱਪੜਾ ਧਵਾਇਆ ਆਊਗੀ। ਚੱਲ ਨਾ ਛੱਡ ਜੂੰਗੀ ਪੁੱਤ, ਕੋਈ ਨਾ ਮੈਂ।
ਮਾਸੀ, ਮੇਰੀ ਮਾਂ ਤਾਂ ਆਪ ਬਿਮਾਰ ਰਹਿੰਦੀ ਹੈਗੀ। ਚੱਲ ਫਿਰ ਚਾਰ ਕੁ ਦਿਨ ਰੱਖੀ। ਆ ਜੀ ਕੁੜੀਏ, ਚੰਗਾ।
ਹਾਂ, ਚੰਗਾ ਪੁੱਤ।
ਚੰਗਾ ਬਾਈ।
ਬੀਬੀ ਦਾ ਤੈਨੂੰ ਪਤਾ ਹੀ ਹੈ ਨਾਲੇ।
ਚੰਗਾ ਬਾਈ।
ਵੀਰ, ਉਹਨਾਂ ਦਾ ਫੋਨ ਨਹੀਂ ਆਇਆ ਮੈਨੂੰ ਵੀ।
ਆਇਆ ਤੀ ਪੁੱਤ ਪੂਜਾ, ਮੈਂ ਦੱਸਿਆ ਨਹੀਂ ਹੈਗਾ ਤੈਨੂੰ।
ਕਿਉਂ, ਕਾਹਤੋਂ ਨੀ ਦੱਸਿਆ?
ਮੈਂ ਕਿਹਾ ਫਿਰ ਪੂਜਾ ਦਾ ਮਨ ਖਰਾਬ ਹੋ ਜਾਊਗਾ ਵੀ ਮੈਂ ਜਾਣਾਗਾ।
ਹਾਂ।
ਫਿਰ ਮੈਂ ਕਿਹਾ ਮੇਰਾ ਹਾਲੇ ਲੀੜਾ ਕੱਪੜਾ ਨਹੀਂ ਧੋਤਾ, ਤੇਰਾ ਮਾਸੜ ਹੈ ਨਹੀਂਗਾ। ਫਿਰ ਮੈਂ ਕਿਹਾ ਫਿਰ ਕਹੂਗੀ ਮੈਂ ਜਾਣਾਗਾ।
ਅੱਛਾ।
ਮੈਂ ਕਿਹਾ ਮੈਂ ਕਹਿਤਾ ਵੀ ਰਹਿਣ ਦੀ, ਹਾਲੇ 10 ਦਿਨ ਹੈਗੀ।
ਮਹੀਨਾ ਹੋ ਗਿਆ ਮੈਨੂੰ ਮਾਸੀ ਆਈ ਨੂੰ।
ਹਾਂ ਪੁੱਤ, ਮਹੀਨਾ ਤਾਂ ਹੋ ਗਿਆ, ਫਿਰ ਹਾਲੇ ਕਰਿਆ ਵੀ ਕੀ ਹੈਗਾ।
ਹੂੰ।
ਫਿਰ ਤੂੰ ਮੈਂ ਕਿਹਾ ਚੱਲ ਹੋਰ ਲਾ ਜਾ 10 ਦਿਨ ਹੋਰ।
ਠੀਕ। ਚੱਲ ਦੇਖਦੀ ਹਾਂ ਫਿਰ, ਕੀ ਕਰਦਾ ਜਾਣ ਨੂੰ।
ਪੁੱਤ ਮੇਰਾ ਵੀ ਜੀ ਲੱਗ ਰਿਹਾਗਾ।
ਫਿਰ ਤੂੰ ਕਹਿ ਦੀ ਉਹਨਾਂ ਨੂੰ ਦੇ ਆ ਕੇ ਮੈਂ ਨੀ ਜਾਂਦੀ।
ਤੇ ਜੇ ਆ ਗਈ ਤੇਰੀ ਉਹ ਮੈਂ ਮੋੜ ਦੂੰਗੀ।
ਹਾਂ, ਮੋੜ ਦੀ ਤੂੰ, ਮੈਂ ਨੀ ਜਾਂਦੀ, ਮੇਰੀ ਮੰਮੀ ਆ ਗਈ।
ਹਾਂ ਵੀ ਭਾਈ ਮੈਂ ਤਾਂ ਰੱਖੂੰਗੀ 4 ਦਿਨ ਹਾਲੇ।
ਹਾਂ।
ਤੇ ਬਾਕੀ ਆਏ ਆਗਾ, ਤੇਰਾ ਮਾਸੜ ਨਹੀਂ ਹੈਗਾ, ਆਪਣਾ ਦੋਨਾਂ ਦਾ ਟਾਈਮ ਪਾਸ ਹੋ ਹੀ ਜਾਂਦਾਗਾ।
ਹਾਂ ਹਾਂ, ਠੀਕ ਆ।
ਹੈ
ਆ ਗਈ ਭੈਣੇ?
ਤੇ ਆ ਗਈ ਭੈਣ ਤਾਂ। ਹੋਰ ਕਿਵੇਂ ਭੈਣੇ?
ਠੀਕ ਹੈ ਭੈਣੇ। ਹੋਰ ਕਿਵੇਂ?
ਹੋਰ ਸਾਰੇ ਠੀਕ ਠਾਕ ਆ ਭੈਣੇ?
ਵਧੀਆ ਭੈਣੇ, ਵਧੀਆ।
ਚੱਲ ਬਹਿ ਜਾ ਭੈਣੇ।
ਤੇ ਹੋਰ?
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਆ?
ਠੀਕ ਹੈ ਪੁੱਤ, ਠੀਕ ਹੈ।
ਹੋਰ ਘਰੇ ਠੀਕ ਨੇ ਬਾਈ ਹੋਣੀ? ਪਾਣੀ ਲਿਆ ਦੇ ਪੂਜਾ।
ਵਧੀਆ, ਹਾਂ ਬਾਈ ਇੱਧਰ ਠੀਕ ਨੇ।
ਲਿਆਉਣੀ ਆ।
ਹੋਰ ਭੈਣ, ਕੰਮ ਧੰਦਾ ਵਧੀਆ ਚੱਲੀ ਜਾਂਦਾ?
ਵਧੀਆ ਚੱਲੀ ਜਾਂਦਾ ਭੈਣੇ।
ਤੂੰ ਭੈਣ ਛੇਤੀ ਆ ਗਈ।
ਤੈਨੂੰ ਮਹੀਨਾ ਹੋ ਗਿਆ ਆਈ ਨੂੰ।
ਕੋਈ ਨਾ, 10 ਦਿਨ ਹੋਰ ਛੱਡ ਜਾ ਭੈਣੇ।
ਨਹੀਂ ਭੈਣੇ, ਹੁਣ ਨਹੀਂ, ਹੁਣ ਤਾਂ ਮੇਰੀ ਬੇਵਾਹ ਹੋਈ ਪਈ, ਮੈਥੋਂ ਕੋਈ ਕੰਮ ਨਹੀਂ ਹੁੰਦਾ। ਜਵਾਕ ਆ ਵਿਚਾਰਾ, ਖੇਤੋਂ ਆਉਂਦਾ ਤੇ ਉਹਨੂੰ ਰੋਟੀ ਬਣਾ ਆਪ ਪਕਾ ਕੇ ਖਾਂਦਾ ਗਾ।
ਚੱਲ ਕੋਈ ਨਾ ਫਿਰ, 10 ਦਿਨਾਂ ਨਾਲ ਕੀ ਹੋ ਜੂ, ਨਾਲ ਲੀੜਾ ਕੱਪੜਾ ਧੋਤਾ ਜਾਊਗਾ। ਚੱਲ ਪੁੱਤ, ਚਾਹ ਬਣਾ ਪੁੱਤ।
ਬਣਾ।
ਲੀੜਾ ਕੱਪੜਾ ਅੜੀਏ ਤੂੰ ਕੋਈ ਨਾ, ਤੂੰ ਹੋਰ ਆਪ ਤੋਂ ਲਾ ਲਈ ਇੱਥੇ ਕਿਸੇ ਨੂੰ।
ਕੋਈ ਨਹੀਂ ਲੱਗਦੀ ਭੈਣੇ ਹੁਣ ਤੇ ਮੈਂ ਕਿਹਾ ਇੰਨੇ ਦਿਨਾਂ ਬਾਅਦ ਲਿਆਂ।
ਤੋਰ ਦੇ, ਮੈਂ ਢਿੱਲੀ ਮੱਠੀ ਰਹਿੰਦੀ ਆ, ਮੇਰੇ ਸ਼ੂਗਰ ਦੀ ਮਰੀਜ਼ ਆ ਮੈਂ।
ਲੈ ਮੰਮੀ ਚਾਹ।
ਤੋਰ ਤਾਂ ਦੇਊਂਗੀ ਭੈਣੇ, ਮੈਂ ਕਿਹੜਾ ਜਵਾਬ ਦਿੰਨੀ ਹੈਗੀ।
ਲੈ ਮਾਸੀ ਚਾਹ।
ਜਵਾਕ ਮੇਰਾ ਆਉਂਦਾ ਗਾ, ਦੇਖ ਆਪ ਰੋਟੀਆਂ ਪਕਾ ਕੇ ਖਾਂਦਾ ਗਾ, ਐਂ ਵਧੀਆ ਨਹੀਂ ਲੱਗਦਾ ਗਾ।
ਕੋਈ ਨਾ, 10 ਦਿਨਾਂ ਨੂੰ ਭੇਜ ਦੀ, ਚਾਹੇ ਮੁੰਡਿਆਂ ਨੂੰ ਭੇਜ ਦੀ, ਚਾਹੇ ਇਹਦੇ ਪਾਪੇ ਨੂੰ ਭੇਜ ਦੀ, ਲੈ ਜਿਓ।
ਹੁਣ ਤੈਨੂੰ ਮਹੀਨਾ ਹੋ ਗਿਆ।
ਕੋਈ ਨਾ, ਮੈਂ ਕੱਪੜਾ ਲੀੜਾ ਭਈ ਹੁਣ ਤਵਾ ਲੂੰਗੀ, ਨਾਲ ਕੋਈ ਕਿਸੇ ਨੂੰ ਹੋਰ ਲਾ ਲੂੰਗੀ। ਮੈਥੋਂ ਤਾਂ ਬਣਦਾ ਨਹੀਂ ਹੈਗਾ, ਮੇਰੀ ਵੀ ਦਵਾਈ ਚੱਲਦੀ ਹੈਗੀ ਹੈਂ।
ਚੰਗਾ ਭੈਣੇ, ਫਿਰ ਮੈਂ ਤਾਂ ਜਾਣੀ ਹੈਗੀ।
ਚੰਗਾ ਭੈਣੇ, ਕੋਈ ਨਾ ਭੇਜ ਦੀ 10 ਕੁ ਦਿਨਾਂ ਤੱਕ।
ਮੈਂ ਕੁੜੀ ਨੂੰ ਵੀ ਪੁੱਛ ਲਾਂ ਮਾੜਾ ਜਿਹਾ।
ਕੋਈ ਨਾ, ਮਿਲਿਆ ਭੈਣੇ।
ਹਾਂ ਮੰਮੀ।
ਜਾਣਾ ਨਹੀਂ ਪੁੱਤ?
ਮੰਮੀ, ਮੈਂ ਹਲੇ ਰਹਿ ਜਾਂਦੇ 4 ਦਿਨ ਮੇਰੀ ਮਾਸੀ ਕੋਲੇ ਹੋਰ।
ਪੁੱਤ ਨਹੀਂ, ਆਪਣਾ ਵੀ ਨਹੀਂ ਸਰਦਾ।
ਮੇਰਾ ਜੀ ਲੱਗਿਆ ਮਾਸੀ ਨਾਲ। ਮਸਾਂ ਤਾਂ ਤੁਸੀਂ ਦੋਨੇ ਭੈਣਾਂ ਬੋਲਣ ਲੱਗੀ ਹੋ ਤੇ ਮਾਸੜ ਵੀ ਬਾਹਰ ਰਹਿੰਦਾ ਹੈਗਾ।
ਕੋਈ ਨਾ ਪੁੱਤ, ਫਿਰ ਬਾਹਰ ਰਹਿੰਦਾ, ਮੈਂ ਵੀ ਢਿੱਲੀ ਮੱਠੀ ਰਹਿੰਦੀ ਹੈਗੀ।
ਇਹ ਇਕੱਲੀ ਆ, ਇਹਦੇ ਕੋਲੇ ਕੌਣ ਆ ਵਿਚਾਰੀ ਕੋਲੇ?
ਕੋਈ ਨਾ, ਤੂੰ ਚੱਲ।
ਤੇਰੇ ਕੋਲ ਤਾਂ ਬਾਈ ਹੈਗਾ, ਤੂੰ ਤਾਂ ਬਾਈ ਨਾਲ ਦੁੱਖ ਸੁੱਖ ਕਰ ਲੈਨੀ ਆ।
ਬਾਈ ਨਾਲ ਫਿਰ ਮੈਂ ਹੁਣ ਤੇਰੇ ਪਿਓ ਨੂੰ ਭੇਜੂ।
ਫਿਰ ਮੈਂ 2-4 ਦਿਨਾਂ ਨੂੰ ਆ ਜੂ।
ਫਿਰ ਤੈਨੂੰ 2-4 ਦਿਨਾਂ ਮੈਂ ਤੇਰੇ ਪਿਓ ਨੂੰ ਭੇਜੂੰਗੀ ਹੁਣ।
ਚੱਲ ਫਿਰ ਭੇਜ ਦੀ ਤੂੰ, ਫਿਰ ਮੈਂ 2-4 ਦਿਨਾਂ ਨੂੰ ਆ ਜੂ ਹੁਣ।
ਠੀਕ ਹੈ।
ਹੂੰ।
ਤੇ ਜਸਵੀਰ ਦੀ ਭੈਣ ਹੁੰਦੀ ਆ। ਹਾਂ ਨੀ ਭੈਣੇ, ਹੋਰ ਕਿਵੇਂ ਆ?
ਹੋਰ ਠੀਕ ਹੈ ਭੈਣੇ?
ਹਾਏ, ਮੈਨੂੰ ਤਾਂ ਬਲਾਈ ਆਏ ਮਿਲ ਗਿਆ ਜਿਵੇਂ ਰੱਬ ਮਿਲ ਗਿਆ ਹੁੰਦਾਗਾ।
ਨਹੀਂ ਭੈਣੇ, ਕਾਹਨੂੰ ਨਿਕਲਿਆ ਹੁੰਦਾ ਗਾ, ਕੀ ਕਰਾਂ ਮੈਂ।
ਹਾਂ, ਹੋਰ ਕਿਵੇਂ ਆ?
ਠੀਕ ਹੈਗੀ।
ਹੋਰ ਜਵਾਕ ਚੱਲੇ ਸਾਰੇ ਠੀਕ ਨੇਗੇ?
ਬਾਲੇ ਵਧੀਆ, ਆਪਣਾ ਦੱਸ ਕੰਮ ਕਾਰ ਵਧੀਆ ਚੱਲਦਾ?
ਹਾਂ, ਸਾਰੇ ਠੀਕ ਠਾਕ ਆ, ਵਧੀਆ।
ਬੱਚੇ ਠੀਕ ਨੇ, ਪੋਤੇ ਪੋਤੀਆਂ?
ਹਾਂ, ਸਾਰੇ ਠੀਕ ਨੇਗੇ। ਤੇ ਕਿਵੇਂ ਆਈ ਤੀ ਫਿਰ ਤੂੰ ਅੱਜ?
ਤੇ ਕੁੜੀ ਨੂੰ ਲੈਣ ਆਈ ਸੀ ਭੈਣੇ, 10 ਦਿਨਾਂ ਦਾ ਕਹਿ ਕੇ ਰਹੀ ਸੀ, ਮਹੀਨਾ ਹੋ ਗਿਆ, ਹੁਣ ਤੋਰਦੀ ਨਹੀਂ।
ਗੱਲ ਸੁਣ, ਜੇ ਤੂੰ ਚੰਗੀ ਰਹਿਣਾ ਨਾ, ਕੁੜੀ ਨੂੰ ਲੈ ਜਾ ਇੱਥੋਂ।
ਹਾਂ।
ਹੁਣ ਭੈਣੇ ਮੇਰੇ ਨਾਲ ਤਾਂ ਤੋਰੀ ਨਹੀਂ ਉਹਨੇ।
ਸਾਰਾ ਦਿਨ ਮੇਰੀ ਗੱਲ ਸੁਣਾ, ਸਾਰਾ ਦਿਨ ਤਾਂ ਇਹ ਫੋਨ ਤੇ ਗੱਲਾਂ ਕਰਦੀ ਹੈਗੀ।
ਹਾਂ,
ਚੱਕਦੀ ਆ ਝੋਲਾ ਬਾਜ਼ਾਰ 'ਚ, ਚੱਕਦੀ ਆ ਝੋਲਾ ਬਾਜ਼ਾਰ 'ਚ, ਨਾਲ ਹੀ ਤੇਰੀ ਕੁੜੀ ਨੂੰ ਲਾ ਰੱਖਿਆਗਾ।
ਉਹ ਤਾਂ ਮੇਰੀ ਕੁੜੀ ਨੂੰ ਵੀ ਖਰਾਬ ਕਰੂ ਭੈਣੇ।
ਹਾਂ, ਤੂੰ ਵਧੀਆ, ਤੂੰ ਆਪਦੀ ਕੁੜੀ ਨੂੰ ਲੈ ਜਾ ਭੈਣੇ, ਜੇ ਤੂੰ ਮੇਰੀ ਗੱਲ ਮੰਨਦੇ, ਮੇਰਾ ਨਾਂ ਤਾਂ ਲੈਣਾ ਜਾਈ ਜਸਵੀਰ ਕੋਲੇ।
ਮੈਂ ਹੁਣ ਇਹਦੇ ਪਿਓ ਨੂੰ ਤੋਰਦੀ ਆ।
ਹਾਂ, ਤੂੰ ਇਹਦੇ ਪਿਓ ਨੂੰ ਤੋਰ ਦੇ ਤੇ ਪਿਓ ਲੈ ਜੂਗਾ ਆ ਕੇ।
ਹੋਰ ਬਸ ਉਹੀ ਲੈ ਕੇ ਜਾਊਗਾ, ਉਹੀ ਕਰੂ।
ਹਾਂ, ਤੂੰ ਹੁਣ ਜਾਣ ਸਾਰੀ ਭੇਜ ਦੀ ਚੰਗਾ। ਆ ਜਾ ਫਿਰ, ਚਾਹ ਪਾਣੀ ਪੀ ਲੈ ਫਿਰ।
ਚੰਗਾ ਨਾ ਬਸ ਭੈਣੇ, ਚਾਹ ਪਾਣੀ ਤਾਂ।
ਚੱਲ ਠੀਕ ਆ ਫਿਰ।
ਆ ਗਿਆ ਮਾਸੀ ਵੀ ਘਰ ਨੇੜੇ ਹੀ ਰਹਿੰਦਾ।
ਇੱਥੇ ਆ ਗਿਆ ਨਾ।
ਆਹੀ ਆਹੀ।
ਸਹੀ ਆ।
ਹਾਂ, ਯਾਰ ਰੁਕ ਜਾ ਕਰੀਏ। ਆ ਜਾ।
ਚੱਲ
ਘਰੇ ਨਹੀਂ ਕੋਈ ਸੀਗਾ ਇਹਨੂੰ।
ਬੋਲ ਮਾਰ ਲੈਣਾ।
ਲੈ ਪੁੱਤ ਕੱਪੜੇ ਪਾ ਸੁੱਕਣੇ ਲੈ।
ਸਤਿ ਸ੍ਰੀ ਅਕਾਲ ਮਾਸੀ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ?
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਹਾਂ ਠੀਕ।
ਚੱਲ
ਬਹਿ ਜਾ ਪੁੱਤ,
ਹਾਂ, ਸਤਿ ਸ਼੍ਰੀ ਅਕਾਲ ਬਾਈ।
ਹੋਰ ਕੁੜੀ ਕਿਵੇਂ ਆ, ਠੀਕ ਆ?
ਵਧੀਆ ਬਾਈ, ਵਧੀਆ।
ਬਹਿ ਜਾ ਬਹਿ ਜਾ ਪੁੱਤ।
ਹੋਰ ਠੀਕ ਆ? ਠੀਕ ਆ ਮਾਸੀ।
ਹਾਂ ਠੀਕ ਆ ਪੁੱਤ, ਵਧੀਆ, ਤੁਸੀਂ ਦੱਸੋ?
ਮਾਸੜ ਮੇਰਾ ਫਿਰ ਆਇਆ ਨਹੀਂ ਹੈ?
ਆਇਆ ਨਹੀਂ ਪੁੱਤ ਹਲੇ, ਲੱਗਣਗੇ ਪੁੱਤ 10 ਕੁ ਦਿਨ ਹਲੇ।
ਲੈ ਬਾਈ ਪਾਣੀ।
ਅੱਛਾ, ਅਸੀਂ ਤਾਂ ਇਹਨੂੰ ਪੂਜਾ ਨੂੰ ਲੈਣ ਆਏ ਸੀ।
ਹਾਂ, ਪੂਜਾ ਨੂੰ ਤੇਰੀ ਮੰਮੀ ਆਈ ਤਾਂ ਹੈਗੀ ਸੀ ਪੁੱਤ, ਮੈਂ ਕਹਿਤਾ ਸੀ ਮੈਂ 10 ਦਿਨ ਛੱਡ ਜਾਓ।
ਮਾਸੀ ਸਰਦਾ ਇੰਨਾ ਕਰੇ ਉਹਦਾ, ਉਹ ਤਾਂ ਗੋਡੇ ਗੁੱਡੇ ਦੁਖਦੇ ਹੈਗੇ।
ਮੈਂ ਵੀ ਪਤਾ ਹੈ ਕਹਿੰਦੇ ਕੱਲੀ ਜਾਣੀ ਆ, ਮੈਂ ਕਿਹਾ ਮੇਰਾ ਟਾਈਮ ਪਾਸ ਨਹੀਂ ਹੁੰਦਾ, ਵੀ ਚੱਲ ਮੇਰਾ ਵੀ ਜੀ ਲੱਗ ਰਿਹਾ ਸੀਗਾ।
ਉਹ ਆਹੋ, ਇਹਦਾ 40 45 ਦਿਨ ਹੋ ਗਏ ਇਹਨੂੰ ਬੈਠੀ ਨੂੰ ਇੱਥੇ।
ਚੱਲ ਹੋਰ ਛੱਡ ਜਾਂਦੇ ਪੁੱਤ 10 ਦਿਨ। ਆਹ ਮੁੰਡਾ?
ਇਹ ਸਾਡਾ ਗੁਆਂਢੀ ਹੈ, ਮੇਰੇ ਚਾਚੇ ਕੇ ਹੀ ਹੈ।
ਅੱਛਾ ਠੀਕ ਆ।
ਇਹ ਫਿਰ ਹੁਣ ਇਹਨੂੰ ਪਾ ਲੈ ਕੁੜੀਏ ਕੱਪੜੇ।
ਨਾ ਪੁੱਤ ਮੈਂ ਤੋਰਦੀ ਨਹੀਂ ਹਲੇ ਤੇਰੇ ਮਾਸੜ ਤੋਂ ਬਿਨਾਂ।
ਨਾ ਮਾਸੀ, ਆਏ ਨਹੀਂ ਅਸੀਂ।
ਨਾ ਨਾ ਪੁੱਤ ਮੈਂ ਨਹੀਂ ਤੋਰਦੀ, ਫਿਰ ਮੈਨੂੰ ਗਾਲਾਂ ਦੇਊਗਾ ਉਹ ਆ ਕੇ।
ਇਹਨੇ ਤਾਂ ਹੁਣ ਇੱਥੇ ਜੀ ਲਾ ਲਿਆ।
ਕੋਈ ਨਾ ਫਿਰ ਉਰੇ ਕਿਹੜਾ ਬਗਾਨੇ ਥਾਂ ਆਇਆ ਪੁੱਤ, ਉਰੇ ਕਿਹੜਾ ਬਗਾਨੇ ਥਾਂ ਆਗਾ।
ਤੋਰ ਦੋ ਹੀ ਤੋਰ ਦੋ।
ਬਗਾਨੇ ਥਾਂ ਨਹੀਂ, ਅਸੀਂ ਤਾਂ ਦੇਖ ਦਿਖਾਈ ਕਰਦੇ ਫਿਰਦੇ ਆ। ਮੁੰਡਾ ਦੇਖਿਆ ਵਧੀਆ, ਕੋਈ ਫੌਜੀ ਹੈ।
ਨਾ ਪੁੱਤ ਮੈਂ ਨਹੀਂ ਤੋਰਦੀ, ਠੀਕ ਆ? ਜਦੋਂ ਵਿਆਹ ਧਰ ਲਿਆ ਉਦੋਂ ਸਾਨੂੰ ਸੱਦ ਲਈ, ਆ ਜਾਂਗੇ।
ਲੈ ਆਏ ਕਿਵੇਂ ਹੁਣ ਅਗਲਾ ਆਖਣਗੇ ਕੁੜੀ ਤਾਂ ਦਿਖਾਓ ਸਾਨੂੰ।
ਹੋਰ ਕੋਈ ਨਾ ਫਿਰ ਉਹਦੇ ਅਸੀਂ ਆ ਜਾਂਗੇ ਜਿੱਦੇ ਕੁੜੀ ਦਿਖਾਉਣੀ ਹੋਈ।
ਪੂਜਾ, ਚੱਲ ਚੱਕ ਬੈਗ ਕੁੜੀਏ, ਕੱਪੜੇ
ਹਾਂ ਬਾਈ।
ਪੂਜਾ ਤੇਰੇ ਮਾਸੜ ਨੂੰ ਆ ਜਾਂਦੇ ਪੁੱਤ, ਐ ਕਿਵੇਂ ਤਿਆਰ ਹੋ ਜਾਏਂਗੀ ਤੂੰ?
ਪਾ। ਲੈ ਆਏ ਕਿਵੇਂ?
ਉਹ ਮੈਨੂੰ ਲੜੂਗਾ। ਨਾ ਬਾਈ ਐ ਨਹੀਂ ਮੈਂ ਤੋਰਦੀ ਹੈਗੀ ਕੁੜੀ ਨੂੰ, ਠੀਕ ਆ?
ਅੱਛਾ ਲੈ ਕੇ ਜਾਵਾਂ। ਚੱਲ ਕੁੜੀਏ, ਚੱਕ ਚੱਕ ਕੱਪੜੇ ਆਪਦੇ।
ਨਾ ਨਾ ਪੂਜਾ ਤਿਆਰ ਨਾ ਹੋਈ।
ਤੂੰ ਦੰਦ ਕਿਉਂ ਕੱਢੀ ਕੱਪੜੇ?
ਨਾ ਨਾ ਪੁੱਤ ਕਿਵੇਂ ਤਿਆਰ ਹੋ ਜੂਗੀ? ਨਾ ਪੂਜਾ ਹਲੇ ਨਹੀਂ ਜਾਣਾ ਪੁੱਤ। ਨਾ ਨਾ ਪੁੱਤ ਨਾ,
ਲੈ ਸਾਡੀ ਕੁੜੀ ਹੈਗੀ। ਚੱਲ ਚੱਲ,
ਭੇਜ ਦਿਓ ਭਾਈ ਸਾਡੇ ਨਾਲ, ਫੇਰ ਕੀ ਹੋ ਗਿਆ?
ਫੇਰ ਲੈ ਜਿਓ। ਕੋਈ ਨਾ ਪੁੱਤ ਫੇਰ ਲੈ ਜਿਓ, ਮੈਂ ਕਿਹੜਾ ਕੋਈ ਕੁੜੀ ਤੇ ਰੋਕਾ ਮਾਰ ਰੱਖਿਆਗਾ, ਲੈ ਜਿਓ।
ਰੋਕਾ ਤਾਂ ਮਾਰੀ ਜਾਂਦੀ ਜਦੋਂ ਹੁਣ ਇਹ
ਰੋਕੇ ਹੀ ਮਾਰੀ ਜਾਂਦੇ ਹੋ ਫਿਰ ਤੁਸੀਂ ਹੁਣ।
ਫੇਰ ਤੇਰੇ ਮਾਸੜ ਨੂੰ ਆ ਜਾਂਦੇ ਫੇਰ ਲੈ ਜੀ ਤੂੰ।
ਮਾਸੜ ਦਾ ਕੀ ਪਤਾ ਉਹਦਾ ਟਰੱਕ ਲੈ ਗਿਆ, ਕੀ ਪਤਾ ਕਿੱਥੇ ਗਿਆ ਹੈਗਾ ਹੁਣ ਉਹ।
ਹੈਂ, ਮੈਂ ਬੰਦੇ ਇਕੱਠੇ ਕਰਦੀ ਆ ਪੁੱਤ, ਮੈਂ ਨਹੀਂ ਐ ਤੋਰਦੀ ਹੈਗੀ।
ਕਿ ਬੰਦੇ ਇਕੱਠੇ, ਕੁੜੀ ਸਾਡੀ ਆ, ਤੂੰ ਬੰਦੇ ਇਕੱਠੇ ਕਰੀਏ।
ਕੁੜੀ ਸਾਡੀ ਆ, ਅਸੀਂ ਕੁੜੀ ਨੂੰ ਲੈ ਕੇ ਜਾਂਦੇ ਆ, ਬੰਦੇ ਇਕੱਠੇ ਕਰਨ ਵਾਲੀ ਕੀ ਗੱਲ ਆ ਇਹਦੇ ਚ ਭਾਈ?
ਨਾ ਨਾ ਫਿਰ 4 ਦਿਨ ਹੋਰ ਛੱਡ ਜੋ। ਪੂਜਾ ਤੂੰ
ਐ ਕਿੱਥੋਂ ਸਮਝ
ਮਾਸੀ ਮੇਰਾ ਜੀ ਲੱਗਿਆ ਪਿਆ ਬਾਈ, ਮੈਂ ਨਹੀਂ
ਜਵਾਬ ਦੇ ਸਕਦੀ ਹੈਗੀ, ਤੇਰੇ ਨਾਲ
ਨਾ
ਜਾਂਦੀ।
ਪੂਜਾ
ਨਾ ਚੱਲ ਚੱਲ
ਜੀ ਨੂੰ ਦੱਸ
ਮੈਂ ਫਰਕ ਰੱਖਦੀ
ਕੁੜੀਏ ਚੱਲ
ਉੱਥੇ
ਆ ਕੋਈ?
ਤੂੰ।
ਕੀ ਕਹੀ ਨਹੀਂ ਘਰ ਤੇਰਾ।
ਹੈਂ, ਇਹ ਤਾਂ ਧੱਕਾ ਉਹ ਕਰੀ
ਜੀ ਨੂੰ ਗਾਹਾਂ
ਨਾ ਮੈਂ ਤੇ ਮਾਸੀ ਕੋਲੇ
ਜਾਂਦੇ ਨੇਗੇ।
ਦੱਸ ਤੇਰਾ।
ਹੈਂ, ਚੱਲ ਭਈ ਮੈਂ ਬੰਦੇ
ਜਾਊਂਗੀ, ਮੈਂ ਨਹੀਂ ਜਾਂਦੀ ਬਾਈ।
ਐ ਕਿਵੇਂ ਨਹੀਂ ਜਾਂਦੀ?
ਸਾਦੀ ਆ।
ਚੱਲ ਮੈਂ ਤੇਰੀ ਗੁੱਤ ਪੱਟ ਦੂੰਗਾ, ਚੱਕ ਕੇ ਲਿਆ ਕੱਪੜੇ ਬੈਗ।
ਹੈਲੋ ਛੇਤੀ ਆ ਜਾਓ ਬਾਈ। ਬਈ ਮੈਂ ਮੇਰੀ ਭਾਣਜੀ ਨੂੰ ਲਿਆਈ ਸੀਗੀ, ਹੁਣ ਮੇਰੇ ਨਾਲ ਧੱਕਾ ਹੋ ਰਿਹਾਗਾ, ਦੋ ਮੁੰਡੇ ਆ ਰਹੇ ਨੇ ਲੈ ਕੇ ਜਾਂਦੇ ਨੇ, ਹੁਣ ਇਹਦਾ ਹੱਲ ਦੱਸੋ ਬਾਈ।
ਆ ਜਾ ਆ ਜਾ।
ਹੈਂ,
ਚੱਲ ਚੱਲ।
ਚੰਗਾ ਬਾਈ ਛੇਤੀ ਆ ਜਾਓ।
ਚੱਲ ਚੱਲ ਲੱਗ ਕੁੜੇ।
ਲੈ ਹੁਣ ਮੈਨੂੰ ਮਿਲ ਲਾ।
ਲੈ ਮਿਲਣ
ਉਹ ਮਿਲ ਨੂੰ ਬਾਹਾਂ ਆਕੜ ਗਈਆਂ, ਇੱਥੇ ਹੀ ਰਹੀ ਆ, 2 ਮਹੀਨੇ ਹੋ ਗਏ।
ਮੈਂ ਨਹੀਂ ਤੋਰਦੀ ਬਾਈ, ਮੈਂ ਨਹੀਂ
ਨਾ
ਚੱਲ ਚੱਲ
ਤੋਰਦੀ,
ਨਾ ਨਾ ਅਸੀਂ ਲੈ
ਚੱਲ
ਮੈਂ ਨਹੀਂ ਤੋਰਦੀ ਬਾਈ।
ਕੇ ਜਾਣਾ ਬਾਈ ਪਰਾਂ। ਚਲੋ ਚੱਲ।
ਲੈ ਵੀ ਮੈਨੂੰ ਮਿੰਨਤਾਂ ਲੈਣ ਦੇ ਵੀ
ਚੱਲ ਕੁੜੀਏ
ਮਿਲਣ ਨੂੰ ਬਾਹਾਂ ਆਕੜ ਗਈਆਂ ਆ ਹੁਣ ਮੋਟਰਸਾਈਕਲ ਤੇ ਚੜਨਾ।
ਮੇਰੀ ਪੂਜਾ ਨੂੰ ਲੈ ਗਏ।
ਚੱਲ।
ਵੇ ਭਾਈ ਰੁਕਾ ਰੁਕਾ ਭਾਈ, ਖੜਿਆ ਲੈ ਗਏ ਭਾਈ ਕੁੜੀ ਨੂੰ।
ਉਹ ਖੜੀਆਂ
ਹਾਂ ਹਾਂ ਲੈ।
ਹਾਂ ਮਾਸੀ।
ਤੁਸੀਂ ਲੈ ਆਏ ਕੁੜੀ ਨੂੰ, ਮੈਂ ਤਾਂ ਇਹਨੇ ਤਾਂ ਗਾਹਾਂ ਨਾ ਰਿਸ਼ਤਾ ਪੱਕਾ ਕਰ ਰੱਖਿਆ ਸੀਗਾ ਮੈਂ।
ਹਾਂ ਮਾਸੀ। ਅੱਛਾ,
ਉਹ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮਟਿਆਰ ਧੀ ਪੁੱਤ ਕਿਸੇ ਕੋਲ ਤੋਰਨਾ ਨਹੀਂ ਚਾਹੀਦਾ।
ਹਾਂ ਹਾਂ, ਅੱਜ ਕੱਲ ਟਾਈਮ ਨਹੀਂ ਪੁੱਤ ਹੈਗਾ, ਹੁਣ ਗਾਹਾਂ ਨੂੰ ਸਿਆਣੇ ਹੋ ਜਾਓ, ਗਾਹਾਂ ਨੂੰ ਨਾ ਤੋਰੇ ਕੁੜੀ ਨੂੰ।
ਤਾਂ ਹੀ ਨਹੀਂ ਤੋਰਦੀ ਸੀ ਉਹ ਹਨਾ।
ਹਾਂ ਹੋਰ ਤਾਂ ਹੀ ਨਹੀਂ ਤੋਰ ਦਿੱਤੀ ਉਹਦਾ।
ਹਾਂ, ਸਾਨੂੰ ਕੀ ਪਤਾ ਇਹਦੇ ਦਿਲ ਦੇ ਵਿੱਚ ਮੈਲ ਆ ਗਈ।
ਲੈ ਮੇਰੀ ਮਾਂ ਕਰੀ ਜਾਂਦਾ, ਤੇਰੀ ਮਾਸੀ, ਤੇਰੀ ਮਾਸੀ ਲੈ ਦੇਖ ਲੈ ਮਾਸੀ।
ਹਾਂ ਲੱਖ ਕੋਈ ਮਾਸੀਆਂ ਮੂਸੀਆਂ ਨਹੀਂ ਅੱਜ ਹੈ, ਅੱਜ ਕੱਲ ਹੈਗੀਆਂ ਗੀਆਂ, ਬੇਈਮਾਨ ਮਿੰਟ 'ਚ ਹੀ ਹੋ ਜਾਂਦੀਆਂ ਨੇ। ਚੰਗਾ ਪੁੱਤ ਜਾਓ ਫਿਰ।
ਚੰਗਾ ਬਹਿ ਜਾ ਕੁੜੀਏ, ਦੇਖ ਲੈ ਤੈਨੂੰ ਲੱਗ ਗਿਆ ਪਤਾ ਹੁਣ।
ਹਾਂ ਵਧੀਆ ਹੋ ਗਿਆ ਲੈ ਕੇ ਤੁਸੀਂ ਕੁੜੀ ਨੂੰ।
ਹਾਂ ਬਾਈ, ਲੱਗ ਗਿਆ ਪਤਾ। ਮੈਨੂੰ ਕੀ ਪਤਾ ਸੀ ਮੈਂ ਤੈਨੂੰ।
ਨੂੰ ਲੈ ਮੈਂ ਤਾਂ ਪੱਕ ਠੱਕ ਕਰ ਰੱਖੀ ਐ, ਨਾਲੇ ਮੇਰਾ ਲੱਖ ਰੁਪਈਆ ਆ ਗਿਆ ਹੈ। ਹੁਣ ਦੱਸ ਮੈਂ ਕਿਵੇਂ ਮੂੰਹ ਦਿਖਾਉਂਗੀ, ਨਾਲੇ ਉਹਦੇ ਮਾਸੜ ਨੂੰ ਕਿਵੇਂ ਮੂੰਹ ਦਿਖਾਉਂਗੀ ਹੈ? ਹੈਲੋ, ਹਾਂ ਪੁੱਤ, ਲੈ ਗਏ ਪੂਜਾ ਨੂੰ ਤਾਂ। ਹਾਂ ਚੱਲ ਕੋਈ ਨਾ ਪੁੱਤ, ਦੇਖੀ ਜਾਊ ਜਿਵੇਂ ਬਣੂ। ਚੰਗਾ।